ਹੈਲੋ ਜੀ, ਸਤਿ ਸ਼੍ਰੀ ਅਕਾਲ ਫਰੈਂਡਸ, ਤੇ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਆ। ਤੇ ਗਾਇਜ਼, ਇੱਧਰ ਮੈਂ ਲੈ ਰਹੀ ਸੀ ਅੱਜ ਸਵੇਰੇ ਸਵੇਰੇ ਬੈੱਡ ਸ਼ੀਟਸ, ਤੇ ਦੇ ਤਾਂ ਬਹੁਤ ਮਹਿੰਗੀਆਂ ਰਹੀਆਂ ਸੀ, ਪਰ ਰੇਟ ਕਰਕੇ ਮੈਂ ਫਿਰ ਚਾਰ ਬੈੱਡ ਸ਼ੀਟ ਲੈ ਲਈਆਂ ਸੀਗੀਆਂ ਇਹਨਾਂ ਕੋਲ।
ਨਹੀਂ ਨਹੀਂ, ਉਹ ਉੱਦਾਂ ਹੀ ਰੱਖਿਆ ਸੀ ਚੈਕਿੰਗ ਚੁਕਿੰਗ ਵਾਸਤੇ ਯਾਰ।
ਭਰਿਆ ਹੀ ਆ ਭਾਜੀ ਬਿਲਕੁਲ। ਟੈਗ ਆ ਦੋਨੇ ਸੋਹਣੇ ਆ ਨਾ। ਇਹਦੇ ਤੇ ਉਹ ਤਿਤਲੀਆਂ ਹੀ ਬਣੀਆਂ ਹੋਈਆਂ, ਇਹਦੇ ਤੇ ਫਲਾਵਰ ਬਣੇ ਹੋਏ ਆ। ਚਾਦਰ ਤਾਂ ਪੂਰੀ ਆ, ਵੱਡੀ ਆ।
ਚਾਦਰ ਤਾਂ ਵੱਡੀ ਹੈ, ਮੇਰੇ ਕੋਲ ਹੈਗੀ ਨਾ ਡੱਬੀ ਪੈਕਿੰਗ
ਹੋਰ ਦੇਖਣੀ ਆ।
ਹੈਲੋ।
ਗਾਇਸ, ਇਹ ਵਾਲੀਆਂ ਚਾਰ ਮੈਂ ਲਈਆਂ ਸੀਗੀਆਂ ਹੁਣ ਬੈੱਡ ਸ਼ੀਟਸ, ਤੇ ਪਹਿਲਾਂ ਵਾਲੀਆਂ ਨਾ ਮੇਰੀਆਂ ਖਰਾਬ ਹੋ ਗਈਆਂ ਕੋਟਨ ਦੀਆਂ ਸਾਰੀਆਂ ਬੈੱਡ ਸ਼ੀਟ। ਮੈਂ ਕਿਹਾ ਚਲੋ ਹੁਣ ਨਵੀਆਂ ਲੈ ਹੀ ਲੈਂਦੀ ਹਾਂ, ਤੇ ਚਾਰ ਲਈਆਂ ਨੇ। ਮੈਂ ਆ ਗਈ ਸੀ ਕਿਚਨ ਦੇ ਵਿੱਚ ਤੇ ਮੈਂ ਅੱਜ ਲੱਗੀ ਆ ਆਲੂ ਗੋਭੀ ਸਬਜ਼ੀ ਬਣਾਉਣ। ਕੜਾਹੀ ਮੈਂ ਧਰ ਦਿੱਤੀ ਆ ਤੇ ਚਲੋ ਮੈਂ ਦਿਖਾਉਂਦੀ ਆ ਕਿੱਦਾਂ ਸਬਜ਼ੀ ਬਣਾਉਣੀ ਆ। ਇੱਧਰ ਮੈਂ ਕੱਟ ਲਏ ਸੀ ਆਲੂ ਤੇ ਗੋਭੀ ਤੇ ਮੈਂ ਇਹਨਾਂ ਨੂੰ ਪਾਣੀ 'ਚ ਪਾ ਕੇ ਰੱਖ ਦਿੱਤਾ। ਹੁਣ ਪਾਵਾਂਗੇ ਆਪਾਂ ਲਸਣ ਪਿਆਜ਼ ਕੱਟ ਕੇ। ਵੀ ਗਾਇਸ, ਲੱਗੀ ਸੀ ਮੈਂ ਜੀਰਾ ਪਾਉਣ ਤੇ ਇੱਕ ਚਮਚਾ ਭਰ ਕੇ ਮੈਂ ਪਾਵਾਂਗੀ ਜੀਰੇ ਦਾ, ਥੋੜ੍ਹਾ ਜਿਹਾ ਉੱਪਰ ਪਾ ਲੈਂਦੇ ਹਾਂ। ਫਿਰ ਪਾਵਾਂਗੇ ਲਸਣ। ਇਹਨਾਂ ਨੂੰ ਹੋਣ ਦਿੰਦੇ ਹਾਂ ਬਰਾਊਨ, ਫਿਰ ਉਸ ਤੋਂ ਬਾਅਦ ਪਾਵਾਂਗੇ ਆਪਾਂ ਪਿਆਜ਼। ਹਾਂਜੀ ਗਾਇਜ਼, ਮੈਂ ਨਾ ਪਿਆਜ਼ ਵੀ ਪਾ ਦਿੱਤੇ ਸੀ, ਚਾਰ ਪਿਆਜ਼ ਪਾਏ ਆ ਮੈਂ, ਹਰੀਆਂ ਮਿਰਚਾਂ ਪਾਈਆਂ ਆ ਥੋੜ੍ਹੀਆਂ ਜਿਹੀਆਂ, ਦੋ ਤਿੰਨ ਚੀਰੇ ਦੇ ਕੇ ਪਾਤੀਆਂ ਛੋਟੀਆਂ ਮਿਰਚਾਂ, ਬਾਕੀ ਕੱਟ ਕੇ ਪਾ ਲਈਆਂ। ਤੇ ਲਸਣ ਅਦਰਕ ਵਗੈਰਾ ਸਾਰਾ ਕੁਝ ਪਾਤਾ, ਨਮਕ ਪਾਤਾ, ਥੋੜ੍ਹਾ ਜਿਹਾ ਭੁੱਜਦਾ ਆ, ਫਿਰ ਇੱਕ ਟਮਾਟਰ ਪਾਵਾਂਗੇ ਇਹਦੇ ਵਿੱਚ ਆਪਾਂ, ਤੇ ਬਾਅਦ ਵਿੱਚ ਹੀ ਸਾਰੇ ਮਸਾਲੇ ਰਲਾਵਾਂਗੇ। ਨਾਲ ਹੀ ਮੈਂ ਰੱਖਣ ਲੱਗੀ ਹਾਂ ਹੁਣ ਚੌਲ, ਉਬਾਲ ਕੇ ਚੌਲ ਬਣਾਉਣੇ ਆ ਤੇ ਚੌਲ ਬਣਾਉਣ ਲੱਗੀ ਹਾਂ ਮੈਂ। ਤਿੰਨ ਕੌਲੀ ਚੌਲ ਬਣਾਵਾਂਗੀ। ਲਓ ਵੀ ਗਾਇਸ, ਪਾ ਦਿੱਤੇ ਸੀਗੇ ਮੈਂ ਟਮਾਟਰ ਤੇ ਹੁਣ ਮੈਂ ਲੱਗੀ ਆ ਮਸਾਲੇ ਪਾਉਣ। ਨਮਕ ਮੈਂ ਪਹਿਲੇ ਹੀ ਪਾਤਾ ਆ, ਹਲਦੀ, ਗਰਮ ਮਸਾਲਾ, ਲਾਲ ਮਿਰਚ, ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਕਾਲਾ ਨਮਕ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਦੇਵਾਂਗੇ ਮਸਾਲਿਆਂ ਨੂੰ।
ਲਓ ਵੀ ਗਾਇਜ਼, ਮੈਂ ਪਾ ਦਿੱਤੀ ਸੀਗੀ ਸਬਜ਼ੀ ਤੇ ਹੁਣ ਆਪਾਂ ਇਹਨੂੰ ਢੱਕ ਕੇ ਥੋੜ੍ਹੀ ਦੇਰ ਭਾਫ ਨਾ ਬਣਨ ਦੇਵਾਂਗੇ ਤੇ ਥੱਲੇ ਹੋ ਜੂਗੀ ਥੋੜ੍ਹੀ ਸਬਜ਼ੀ। ਹਾਂਜੀ ਗਾਇਜ਼, ਮੈਂ ਨਿੰਬੂ ਕੱਟਿਆ ਸੀਗਾ ਤੇ ਨਿੰਬੂ ਦਾ ਨਾ ਉੱਪਰਲਾ ਹਿੱਸਾ ਥੋੜ੍ਹਾ ਜਿਹਾ ਕੱਟ ਕੇ ਤੇ ਇੱਦਾਂ ਦੇਖੋ, ਇਹ ਮੈਂ ਨਿਚੋੜ ਦਿੱਤਾ ਸੀਗਾ ਚੌਲਾਂ ਦੇ ਵਿੱਚ ਤੇ ਵੀ ਇਹਦੇ ਨਾਲ ਚੌਲ ਨਾ ਆਪਸ 'ਚ ਚਿਪਕਣਗੇ ਨਹੀਂ ਤੇ ਕੱਲਾ ਕੱਲਾ ਚਾਵਲ ਬਣੂਗਾ। ਜ਼ਿਆਦਾ ਨਹੀਂ ਪਾਇਆ ਵੀ ਖੱਟੇ ਨਾ ਹੋ ਜਾਣ, ਥੋੜ੍ਹਾ ਜਿਹਾ ਬਸ ਨਿਚੋੜਿਆ ਇੱਕ ਪਾਸੋਂ ਕੱਟ ਕੇ ਪੀਸ। ਲੋ ਵੀ ਗਾਇਸ, ਐਂਜਲ ਨੂੰ ਲੱਗ ਗਈ ਭੁੱਖ। ਐਂਜਲ ਲਈ ਮੈਂ ਪਾ ਰਹੀ ਹਾਂ ਚੌਲ ਤੇ ਆਹ ਦੇਖੋ ਚੌਲ ਸਾਡੇ ਕਿੰਨੇ ਵਧੀਆ ਵਧੀਆ ਬਣੇ ਆ, ਖਿਲੇ ਖਿਲੇ ਚੌਲ। ਨਾਲ ਪਾ ਰਹੀ ਹਾਂ ਸਬਜ਼ੀ।
ਥੋੜੀ ਜਿਹੀ।
ਕਿੰਨੀ ਕੁ ਦੇਖੋ?
ਇੰਨੀ ਜ਼ਿਆਦਾ ਨਹੀਂ।
ਬਹੁਤ। ਆਲੂ ਆਲੂ ਪਾ
ਇੰਨੀ ਸਾਰੀ ਸਬਜ਼ੀ।
ਅਸੀਂ ਲੈ ਲਾਂਗੇ ਜਿੰਨੀ ਬਚ ਜੂਗੀ। ਗਾਇਸ, ਇੱਧਰ ਮੈਂ ਰੱਖ ਲਈ ਸੀਗੀ ਚਾਹ, ਹੋ ਗਿਆ ਸੀਗਾ ਦੁਪਹਿਰ ਦਾ ਟਾਈਮ ਤੇ ਗਿੱਲ ਸਾਹਿਬ ਲਈ ਬਣਾ ਕੇ ਰੱਖ ਦਿੱਤੀ ਆ ਕੌਫੀ। ਅਸੀਂ ਬਣਾ ਰਹੇ ਹਾਂ ਅੱਜ ਚਾਹ ਆਪਣੇ ਲਈ ਤੇ ਗਿੱਲ ਸਾਹਿਬ ਗਏ ਹੋਏ ਆ ਫੈਕਟਰੀ, ਹੁਣ ਉੱਥੋਂ ਆਉਂਦੇ ਹੋਏ ਉਹ ਲੈ ਕੇ ਆਉਣਗੇ samose, ਫਿਰ ਚਾਹ ਦੇ ਨਾਲ ਖਾਵਾਂਗੇ samose.
ਸ਼ੋਸ਼ੇ ਸ਼ੋਸ਼ੇ। ਤੇ ਗਾਇਸ, ਹੁਣ ਅਸੀਂ ਖਾਣ ਲੱਗੇ ਸ਼ੋਸ਼ੇ, samose ਵੀ ਨਹੀਂ, ਸ਼ੋਸ਼ੇ। ਗੱਡੀਆਂ ਪੈਡਲ।
ਮਿੱਠੀ ਚਟਨੀ ਵੀ ਲੈਣੀ ਆ। ਐਂਜਲ ਨੇ ਲੈ ਆਂਦੇ ਆ ਸ਼ਾਮੀ ਹੁਣ golgappe ਖਾਂਦੇ, ਮੰਮਾ ਦਹੀਂ ਵਾਲੇ golgappe ਖਾਣੇ ਆ।